ਪੰਜਾਬ ਦੇ ਸਕੂਲਾਂ ਦੇ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਤੜਕਸਾਰ ਸਿੱਖਿਆ ਵਿਭਾਗ ਦੇ ਵੱਲੋਂ ਇੱਕ ਪੱਤਰ ਜਾਰੀ ਕਰ ਦਿੱਤਾ ਗਿਆ ਹੈ। ਪੰਜਾਬ ਦੇ ਸਕੂਲਾਂ ਦਾ ਮੁੜ ਤੋਂ ਸਮਾਂ ਬਦਲ ਦਿੱਤਾ ਗਿਆ ਹੈ। ਸਿੱਖਿਆ ਵਿਭਾਗ ਦੇ ਵੱਲੋਂ ਪੱਤਰ ਜਾਰੀ ਕਰਕੇ ਇਹ ਸਾਰੀ ਜਾਣਕਾਰੀ ਦਿੱਤੀ ਗਈ ਹੈ। ਸਰਕਾਰੀ ਸਕੂਲਾਂ ਦਾ ਸਮਾਂ ਬਦਲਿਆ ਗਿਆ। ਸਰਕਾਰੀ ਸਕੂਲ ਸਵੇਰੇ ਅੱਠ ਵਜੇ ਖੁੱਲਣਗੇ ਤੇ ਸਾਰੇ ਸਕੂਲਾਂ ਨੂੰ ਢਾਈ ਵਜੇ ਛੁੱਟੀ ਹੋਵੇਗੀ। ਤਾਂ ਪੰਜਾਬ ਦੇ ਸਕੂਲਾਂ ਦੇ ਵਿੱਚ ਟਾਈਮ ਦੇ ਬਦਲਣ ਨੂੰ ਲੈ ਕੇ ਅਹਿਮ ਖਬਰ ਹੈ। ਦੱਸੀਏ ਕਿ ਲਗਾਤਾਰ ਠੰਡ ਵੱਧ ਰਹੀ ਹੈ, ਇਸੇ ਕਾਰਨ ਸਰਕਾਰ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ। ਪੰਜਾਬ ਦੇ ਸਕੂਲਾਂ ਦਾ ਸਮਾਂ ਬਦਲਿਆ ਗਿਆ। ਇਸ ਤੋਂ ਬਾਅਦ ਹੁਣ ਫਿਰ ਸਕੂਲਾਂ ਦਾ ਸਮਾਂ ਬਦਲਿਆ ਗਿਆ। ਦਰਅਸਲ ਸੂਬੇ ਦੇ ਵਿੱਚ ਸਕੂਲਾਂ ਦੇ ਸਮੇਂ 'ਚ ਬਦਲਾਅ ਕੀਤਾ ਗਿਆ, ਜੋ ਕਿ ਇੱਕ ਮਾਰਚ ਤੋਂ ਲਾਗੂ ਹੋਣ ਜਾ ਰਿਹਾ ਹੈ। ਸਿੱਖਿਆ ਵਿਭਾਗ ਦੀ ਮੰਨੀਏ ਤਾਂ ਸਾਰੇ ਸਕੂਲ ਸਵੇਰੇ ਸਾਢੇ ਅੱਠ ਵਜੇ ਖੁੱਲਣਗੇ। ਜਾਰੀ ਕੀਤੇ ਗਏ ਟਾਈਮ ਟੇਬਲ ਦੇ ਮੁਤਾਬਕ ਮਾਰਨਿੰਗ ਅਸੈਂਬਲੀ ਸਵੇਰੇ ਸਾਢੇ ਅੱਠ ਵਜੇ ਹੋਣੀ ਹੈ। ਸਕੂਲ ਦੇ ਵਿੱਚ ਪਹਿਲਾ ਪੀਰੀਅਡ ਅੱਠ ਵੱਜ ਕੇ ਪਚਵੰਜਾ ਮਿੰਟ ਤੋਂ ਲੈ ਕੇ ਨੌ ਵੱਜ ਕੇ ਪੈਂਤੀ ਮਿੰਟ ਤੱਕ ਲੱਗੇਗਾ। ਇਸੇ ਤਰ੍ਹਾਂ ਦੂਜਾ ਪੀਰੀਅਡ ਨੌ ਪੈਂਤੀ ਤੋਂ ਲੈ ਕੇ ਦਸ ਪੰਦਰਾਂ ਤੱਕ ਲੱਗੇਗਾ। ਤੀਜਾ ਪੀਰੀਅਡ ਦਸ ਪੰਦਰਾਂ ਤੋਂ ਲੈ ਕੇ ਦਸ ਪਚਵੰਜਾ ਤੱਕ ਤੇ ਚੌਥਾ ਦਸ ਪਚਵੰਜਾ ਤੋਂ ਲੈ ਕੇ ਗਿਆਰਾਂ ਪੈਂਤੀ ਤੱਕ ਲੱਗੇਗਾ, ਜਦਕਿ ਪੰਜਵਾਂ ਪੀਰੀਅਡ ਗਿਆਰਾਂ ਪੈਂਤੀ ਤੋਂ ਲੈ ਕੇ ਬਾਰਾਂ ਪੰਦਰਾਂ ਤੱਕ ਜਾਰੀ ਰਹੇਗਾ। ਇਹ ਪੰਜ ਪੀਰੀਅਡ ਹੋਣ ਤੋਂ ਬਾਅਦ ਅੱਧੀ ਛੁੱਟੀ ਹੋਵੇਗੀ, ਜਿਸ ਦੇ ਵਿੱਚ ਬੱਚੇ ਖਾਣ ਪੀਣ ਦਾ ਸਮਾਨ ਲੈ ਸਕਦੇ ਨੇ, ਜੋ ਕਿ ਸਵਾ ਬਾਰਾਂ ਤੋਂ ਬਾਰਾਂ ਪੰਜਾਹ ਤੱਕ ਚੱਲੇਗੀ। ਛੇਵਾਂ ਪੀਰੀਅਡ ਬਾਰਾਂ ਪੰਜਾਹ ਤੋਂ ਲੈ ਕੇ ਡੇਢ ਵਜੇ ਤੱਕ ਚੱਲੇਗਾ। ਇਸ ਤੋਂ ਬਾਅਦ ਸੱਤਵਾਂ ਪੀਰੀਅਡ ਡੇਢ ਵਜੇ ਤੋਂ ਲੈ ਕੇ ਦੋ ਦਸ ਤੱਕ ਚੱਲੇਗਾ। ਅੱਠਵਾਂ ਪੀਰੀਅਡ ਦੋ ਦਸ ਤੋਂ ਦੋ ਪੰਜਾਹ ਤੱਕ ਚੱਲੇਗਾ। ਮਤਲਬ ਕਿ ਢਾਈ ਵਜੇ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਛੁੱਟੀ ਕਰ ਦਿੱਤੀ ਜਾਵੇਗੀ। ਤਾਂ ਦਿਨੋਂ ਦਿਨ ਠੰਡ ਦੇ ਵਿੱਚ ਜੋ ਵਾਧਾ ਹੋ ਰਿਹਾ ਹੈ, ਮੌਸਮ ਵਿਭਾਗ ਦੇ ਵੱਲੋਂ ਜੋ ਠੰਡ ਨੂੰ ਲੈ ਕੇ ਦਿਨੋਂ ਦਿਨ ਅਲਰਟ ਵੀ ਜਾਰੀ ਕੀਤੇ ਜਾ ਰਹੇ ਨੇ, ਇਸੇ ਦੇ ਮੱਦੇਨਜ਼ਰ ਹੀ ਇਹ ਵੱਡਾ ਫੈਸਲਾ ਸਕੂਲੀ ਬੱਚਿਆਂ ਨੂੰ ਲੈ ਕੇ ਲਿਆ ਗਿਆ ਹੈ ਕਿ ਉਹਨਾਂ ਨੂੰ ਕੋਈ ਤਕਲੀਫ ਨਾ ਹੋਵੇ, ਸਕੂਲ ਆਉਣ ਜਾਣ ਦੇ ਵਿੱਚ ਕੋਈ ਪੜ੍ਹਾਈ ਦੇ ਵਿੱਚ ਦਿੱਕਤ ਨਾ ਆਵੇ, ਬੱਚੇ ਵੀ ਇਸ ਠੰਡ ਦੇ ਵਿੱਚ ਸੁਰੱਖਿਅਤ ਰਹਿਣ, ਕੋਈ ਬਿਮਾਰ ਨਾ ਹੋਵੇ। ਇਸੇ ਕਰਕੇ ਹੀ ਸਰਕਾਰੀ ਸਕੂਲਾਂ ਦਾ ਇਸ ਸਮੇਂ ਦੇ ਵਿੱਚ ਬਦਲਾਅ ਕੀਤਾ ਗਿਆ ਹੈ। ਅਹਿਮ ਖਬਰ ਹੈ, ਕਿਉਂਕਿ ਠੰਡ ਲਗਾਤਾਰ ਵੱਧ ਰਹੀ ਹੈ। ਸਿੱਖਿਆ ਵਿਭਾਗ ਨੇ ਪੱਤਰ ਜਾਰੀ ਕੀਤਾ ਹੈ ਤੇ ਪੱਤਰ ਜਾਰੀ ਕਰਨ ਤੋਂ ਬਾਅਦ ਇਹ ਸਾਰੀ ਜਾਣਕਾਰੀ ਉਸ ਪੱਤਰ ਦੇ ਵਿੱਚ ਦਿੱਤੀ ਗਈ ਹੈ ਕਿ ਢਾਈ ਵਜੇ ਛੁੱਟੀ ਹੋਵੇਗੀ। ਸਾਰੇ ਸਕੂਲਾਂ ਨੂੰ ਇੱਕੋ ਸਮੇਂ ਤੇ ਢਾਈ ਵਜੇ ਛੁੱਟੀ ਦਾ ਐਲਾਨ ਕੀਤਾ ਗਿਆ ਤੇ ਸਾਢੇ ਅੱਠ ਵਜੇ ਸਾਰੇ ਸਕੂਲ ਖੁੱਲਣਗੇ। ਬਾਕੀ ਪੀਰੀਅਡਾਂ ਦਾ ਸਮਾਂ ਵੀ ਦੱਸਿਆ ਗਿਆ ਹੈ ਕਿ ਕਿੰਨੇ ਕਿੰਨੇ ਟਾਈਮ ਤੱਕ ਕਿਹੜੇ ਪੀਰੀਅਡ ਲੱਗਣਗੇ, ਕਦੋਂ ਅੱਧੀ ਛੁੱਟੀ ਹੋਵੇਗੀ, ਜਿਸ ਦੇ ਵਿੱਚ ਬੱਚੇ ਆਪਣਾ ਖਾਣਾ ਖਾ ਸਕਦੇ ਨੇ ਜਾਂ ਫਿਰ ਹੋਰ ਇੰਜੋਇਮੈਂਟ ਕਰ ਸਕਦੇ ਨੇ। ਤਾਂ ਉਸ ਤੋਂ ਬਾਅਦ ਜਿਹੜੇ ਬਾਕੀ ਪੀਰੀਅਡ ਨੇ ਅੱਧੀ ਛੁੱਟੀ ਤੋਂ ਬਾਅਦ ਵੀ ਜਾਰੀ ਰਹਿਣਗੇ। ਹਾਲਾਂਕਿ ਢਾਈ ਵਜੇ ਸਾਰੇ ਸਕੂਲਾਂ ਨੂੰ ਛੁੱਟੀ ਕਰ ਦਿੱਤੀ ਜਾਵੇਗੀ। ਤੁਹਾਨੂੰ ਯਾਦ ਹੋਣਾ ਕਿ ਪਹਿਲਾਂ ਵੀ ਜਦੋਂ ਇੱਕਦਮ ਠੰਡ ਦੇ ਵਿੱਚ ਵਾਧਾ ਹੋਇਆ ਸੀ ਤਾਂ ਸਰਕਾਰ ਦੇ ਵੱਲੋਂ ਸਕੂਲਾਂ ਦਾ ਸਮਾਂ ਬਦਲਿਆ ਗਿਆ ਸੀ ਤੇ ਹੁਣ ਮੁੜ ਤੋਂ ਠੰਡ ਵੱਧ ਰਹੀ ਹੈ। ਇਸੇ ਕਰਕੇ ਸਿੱਖਿਆ ਵਿਭਾਗ ਦੇ ਵੱਲੋਂ ਸਕੂਲਾਂ ਨੂੰ ਲੈ ਕੇ ਇਹ ਫੈਸਲਾ ਲਿਆ ਗਿਆ।